ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈਗਾ ਦੋਸਤੋ। ਸ਼ਹੀਦ ਧਗਾਣਾ ਬਿਲਕੁਲ ਨਾਲ ਲੱਗਦੇ ਪਿੰਡ ਆ। ਬਰਵਾਲਾ ਚੀਮਾ ਵੀ ਜਿਹੜੀ ਥੋੜ੍ਹੀ ਦੂਰੀ ਹੈਗੀ ਆ ਇਸ ਪਿੰਡ ਤੋਂ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਘਰਿਆਲੇ ਕਰਨੀ ਆ, ਬਾਈ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਨਾਰਮਲੀ ਦੋਸਤੋ ਇਸ ਘਰੋਂ ਆਪਾਂ ਜਿਹੜੀਆਂ ਵੀਡੀਓ ਆ ਆਪਣੇ ਚੈਨਲ ਦੇ ਉੱਪਰ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਆ। ਤੇ ਅੱਜ ਪਸ਼ੂ ਜਿਹੜੇ ਆ ਤੁਹਾਨੂੰ ਟੋਟਲ 7 ਵਹਿੜਾਂ ਦਿਖਾ ਦਾਂਗੇ। ਓਵਰਆਲ ਜਿੰਨੀਆਂ ਵਹਿੜਾਂ ਦਿਖਾਵਾਂਗੇ ਦੋਸਤੋ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਤੇ ਕੁਝ ਕੁ ਵਹਿੜਾਂ ਜਿਹੜੀਆਂ ਦੋਸਤੋ ਹੌਲੇ ਭਾਅ ਵਾਲੀਆਂ ਵੀ ਆ ਤੇ ਕੁਝ ਚੰਗੀ ਮਿਲਕਿੰਗ ਵਾਲੀਆਂ ਜਿਹੜੀਆਂ ਦੋਸਤੋ 30 ਤੋਂ ਪਲੱਸ ਵਾਲੀ ਵਹਿੜ ਵੀ ਤੁਹਾਨੂੰ ਇੱਕ ਵੇਖਣ ਦੇ ਵਿੱਚ ਮਿਲੇਗੀ। ਕੀ ਭਾਅ ਪੜਤਾ ਹੋਵੇਗਾ, ਕੀ ਰੇਟ ਹੋਣਗੇ ਤੇ ਕਿੰਨਾ ਦੁੱਧ ਜਿਹੜਾ ਹੁਣ ਮੌਕੇ ਦਾ ਰੈਡੀ ਹੋਵੇਗਾ, ਪੂਰੀ ਗੱਲਬਾਤ ਕਰਦੇ ਹਾਂ। ਅੱਜ ਦੋਸਤੋ 5 ਅਪ੍ਰੈਲ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦਾ ਦੋਸਤੋ 3:40 ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ। ਅੱਛਾ ਵੀਰ ਗੁਰਪ੍ਰੀਤ, ਅੱਜ 7 ਵਹਿੜਾਂ ਵਿਕਾਊ ਹੈ ਜੀ ਤੇ ਸਾਰੀਆਂ ਸੂਈਆਂ ਸਵਾਈਆਂ ਹੀ ਜੀ?
ਹਾਂਜੀ, 7 ਵਹਿੜਾਂ ਵਿਕਾਊ। ਸਾਰੀਆਂ ਸੂਈਆਂ ਸਵਾਈਆਂ।
ਠੀਕ ਆ, ਮਤਲਬ ਹੈ ਵੀ ਸਾਰੀਆਂ ਕੁਝ ਕੁਝ ਦਿਨਾਂ ਦੀਆਂ ਸੂਈਆਂ ਪਈ ਬਾਹਲੇ।
ਹਾਂ, ਕੁਝ ਨਹੀਂ ਆ, ਬਿਲਕੁਲ ਤਾਜ਼ੀਆਂ ਵਹਿੜਾਂ।
ਠੀਕ ਆ। ਤੇ ਵੀਰ ਅੱਜ ਇੱਕ ਵੱਡੀ ਵਹਿੜ ਸੀਗੀ ਕਾਫੀ, ਜਿਹਦਾ ਜ਼ਿਕਰ ਕਰਦੇ ਪਏ ਸੀ ਆਪਾਂ।
ਹਾਂਜੀ।
ਇਹ ਪਹਿਲੇ ਨੰਬਰ ਵਾਲੀ ਇਹ ਵਹਿੜ ਆ ਜੀ?
ਹਾਂ, ਪਹਿਲੇ ਨੰਬਰ ਵਾਲੀ ਇਹ।
ਠੀਕ ਆ ਜੀ। ਤੇ ਸੂਆ ਵੀਰ ਕਿੰਨਵਾਂ ਸੂਈ ਹੈ?
ਇਹ ਦੂਜੇ ਸੂਏ।
ਦੂਜੇ ਸੂਏ ਆ।
ਹਾਂਜੀ।
ਬੱਚਾ ਕੀ ਹੈ ਥੱਲੇ ਜੀ?
ਇਹਦੇ ਮੇਲ ਕਾਫ ਆ ਗਿਆ।
ਮੇਲ ਕਾਫ ਆ ਬੱਚਾ। ਤੇ ਸਮਾਂ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਏ ਹੋਣਗੇ 14 ਤੋਂ 15 ਦਿਨ।
14 ਤੋਂ 15 ਦਿਨ।
ਹਾਂ।
ਲਓ ਵੀ ਦੋਸਤੋ, ਇੱਕ ਵਾਰੀ ਪੂਰਾ ਸਟਰਕਚਰ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। ਬਾਕੀ ਦੁੱਧ ਪੂਰਾ ਹੁਣ ਮਿਲਕਿੰਗ ਕਿੰਨੇ ਤੇ ਚੱਲ ਰਹੀ ਹੈ, ਪੂਰੀ ਗੱਲਬਾਤ ਆਪਾਂ ਕਰ ਲਾਂਗੇ ਵੀਰ ਦੇ ਨਾਲ। ਆਹ ਕਰੋ ਚੈੱਕ ਜੀ। ਆਹ ਥਣ ਹੈਗਾ ਦੋਸਤੋ ਤੇ ਬਿਲਕੁਲ ਮੁੱਠੀ ਦਾ ਥਣ ਆ। ਤੇ ਚਵਾਈ ਜਿਹੜੀ ਆ ਦੋਸਤੋ ਤੁਸੀਂ ਬੇਸ਼ੱਕ ਮਸ਼ੀਨੀ ਵੀ ਕਰ ਸਕਦੇ ਹੋ ਜ਼ਿਆਦਾ ਮਿਲਕਿੰਗ ਵਾਲੀ ਵਹਿੜ ਦੀ, ਤੇ ਹੱਥੀਂ ਵੀ ਜਿਹੜੀ ਚਵਾਈ ਕਰ ਸਕਦੇ ਹੋ। ਤੇ ਵੀਰ ਗੁਰਪ੍ਰੀਤ, ਕਿੰਨਾ ਕੁ ਹੁਣ ਮਿਲਕ ਜਿਹੜਾ ਚੋ ਰਹੇ ਨੇ ਥੱਲੇ?
ਹੁਣ 33 ਕਿਲੋ ਆ ਨੈਟ ਤਿਆਰ।
33 ਕਿਲੋ ਆ।
ਹਾਂਜੀ।
ਠੀਕ ਆ।
ਭਾਵੇਂ ਕੋਈ ਚਾਰ ਡੰਗ ਚੁੱਕ ਲੈ ਜੇ।
ਪੂਰਾ ਕੰਡੇ ਵਾਲਾ ਕਹਿ ਲਈਏ ਆਪਾਂ।
ਕੰਡੇ ਵਾਲਾ।
ਠੀਕ ਆ।
ਤੇ 30 ਨੂੰ ਤਾਂ ਭਾਵੇਂ ਕੋਈ ਬਹਾਨੇ ਨੂੰ ਨਾ ਹੱਥ ਲਾਵੇ।
ਠੀਕ ਹੈ ਜੀ।
ਬਿਲਕੁਲ, ਹਾਂ।
ਠੀਕ ਹੈ ਜੀ। ਕੋਈ ਵੀਰ ਆਨਲਾਈਨ ਵੀ ਸੌਦਾ ਕਰਦਾ ਤੇ 30 ਤੋਂ ਮਤਲਬ ਕਿ ਪਲੱਸ ਮੰਨ ਕੇ ਲੈ ਕੇ ਜਾਵੇ ਜਾਂ 30 ਕੁ ਲੀਟਰ ਦੀ ਜਿਹੜੀ ਮਿਲਕ ਦੀ?
30 ਤੋਂ ਪਲੱਸ ਮੰਨ ਕੇ ਲੈ ਕੇ ਜਾਵੇ।
ਠੀਕ ਹੈ ਜੀ।
ਤੇ ਉਹ ਵੀ ਦੋ ਟਾਈਮ, ਜੇ ਤਿੰਨ ਟਾਈਮ ਕਰੂਗਾ ਤਾਂ ਫਿਰ 36 37 ਲੀਟਰ ਹੋਊਗਾ। ਇਹ ਦੋ ਟਾਈਮ ਚਵਾਈ ਹੁੰਦੀ ਇਹਦੀ।
ਠੀਕ ਹੈ ਜੀ। ਬਿਲਕੁਲ ਜਿਹੜਾ ਦੋਸਤੋ 33 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਵਾਲੀ ਇਹ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਹੋ ਪਹਿਲੇ ਨੰਬਰ ਤੇ। ਖੋਲ ਕੇ ਤੋਰ ਕੇ ਦਿਖਾਉਣੇ ਆ। ਵੱਡੇ ਕੱਦ ਬੁੱਤ ਦੇ ਵਿੱਚ ਆ। ਵੇਲ ਪੱਖੋਂ ਵੇਖੋਗੇ ਤੇ ਬਿਲਕੁਲ ਜਿਹੜੀ ਦੋਸਤੋ ਲੰਬਾਈ ਬਹੁਤ ਲੰਬੀ ਹੈਗੀ ਆ।
ਫਾਰਮ ਵਾਲੀ ਵੈੜ ਆ, ਫਾਰਮ ਚੋਂ ਲਈ ਹੈ।
ਠੀਕ ਆ, ਫਾਰਮ ਚੋਂ ਵੀਰਾਂ ਦਾ ਵਹਿੜ ਲਈ ਆ ਤੇ ਫੁੱਲ ਵੱਡੀ ਹਾਈਟ ਦੀ ਵਹਿੜ ਆ। ਨਾਰਮਲੀ ਦੋਸਤੋ ਵੱਡੀਆਂ ਜਿਹੜੀਆਂ ਵਹਿੜਾਂ ਫਾਰਮ ਵਾਲੀਆਂ ਨੇ ਉਹ ਚੰਗੀ ਮਿਲਕਿੰਗ ਜਿਹੜੀਆਂ ਕਰਾਉਂਦੀਆਂ ਨੇ। ਤੇ ਪਿਓਰਟੀ ਇਹਦੇ ਵਿੱਚ ਜਿਹੜੀ ਫੁੱਲ ਪਿਓਰਟੀ ਹੈਗੀ ਆ HF ਦੀ ਜਿਹੜੀ ਵਹਿੜ ਆ। ਖੋਲ ਕੇ ਵੀਰ ਦਿਖਾ ਦਿਓ ਜੀ।
ਤੇ ਬੱਚਾ ਜਿਹੜਾ ਮੇਲ ਕਾਫ ਆ ਸਾਹਮਣੇ ਤੁਸੀਂ ਜਿਹੜਾ ਨਜ਼ਰ ਮਾਰ ਸਕਦੇ ਹੋ, ਮੇਲ ਕਾਫ ਜਿਹੜਾ ਦੋਸਤੋ ਇਸ ਦੇ ਥੱਲੇ ਹੈਗਾ, ਠੀਕ ਆ। ਬਾਕੀ ਥਣ ਲੇਵੇ ਦੀ ਬਹੁਤ ਸਫਾਈ ਹੈਗੀ ਆ। ਬਿਲਕੁਲ ਕਈ ਵਾਰ ਹੁੰਦਾ ਵੀ ਅਗਲੇ ਥਣ ਵਹਿੜਾਂ ਦੇ ਵੱਡੇ ਹੁੰਦੇ ਤੇ ਮਗਰਲੇ ਥਣ ਉਹ ਜਿਹੜੇ ਸਮਾਲ ਸਾਈਜ਼ ਦੇ ਹੁੰਦੇ ਆ, ਪਰ ਇੱਥੇ ਜਿਹੜਾ ਦੋਸਤੋ ਤੁਸੀਂ ਚੈੱਕ ਕਰੋਗੇ ਬਿਲਕੁਲ ਐਨ ਬਰਾਬਰਤਾ ਪੂਰੀ ਹੈ ਥਣਾਂ ਦੇ ਵਿੱਚ, ਲੈਂਥ ਲੰਬਾਈ ਜਿਹੜੀ ਆ ਪੂਰੀ ਹੈਗੀ ਆ ਥਣਾਂ ਦੀ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ ਜੀ। ਇੱਕ ਨਾਰਮਲੀ ਜੈਨੂਅਨੀ ਆਪਾਂ ਦੇਖੀਏ ਤੇ ਇੱਕ ਬੰਦੇ ਜਿਹੜਾ ਕੱਦ ਇਸ ਵਹਿੜ ਦਾ ਹੈਗਾ, ਨਾਰਮਲੀ ਜਦੋਂ ਫਾਰਮ ਦੀ ਆਪਾਂ ਵਹਿੜ ਦੀ ਗੱਲ ਕਰ ਲਈਏ ਤੇ ਕੱਦ ਕਾਠ ਜਿਹੜੇ ਦੋਸਤੋ ਵੱਡੇ ਹੀ ਹੁੰਦੇ ਆ। ਆਹ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਬਾਕੀ ਦੋਸਤੋ ਤੁਸੀਂ ਜਿਹੜੀ 33 ਲੀਟਰ ਦੀ ਜਿਹੜੀ ਮਿਲਕ ਦੀ ਜਿਹੜੀ ਚੁਆਈ ਆ ਉਹ ਘਰ ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ, ਉਹ ਤੁਹਾਡੇ 'ਤੇ ਡਿਪੈਂਡ ਹੈਗੀ ਆ ਵੀ ਤੁਸੀਂ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਜਿਹੜੀ ਆ ਚੁਆਈ ਕਰ ਸਕਦੇ ਹੋ। ਤੇ ਵੀਰ ਗੁਰਪ੍ਰੀਤ, ਕੀ ਲੈ ਦੇ ਵੀਰੇ ਡਿਮਾਂਡ ਕੀ ਆ?
ਰੇਟ ਜਿੰਨਾ ਮਰਜ਼ੀ ਕਰਾ ਲਓ, 90,000 ਦੀ ਵੈੜ ਦੇਵਾਂਗੇ ਆਪਾਂ।
90 ਦੀ?
ਹਾਂਜੀ।
ਠੀਕ ਆ ਜੀ, ਕੋਈ ਲੈਸ ਲੂਸ ਮੌਕੇ ਤੇ ਆ?
ਹਾਂ, ਉਹ ਤਾਂ ਮੌਕੇ ਤੇ ਕੋਈ ਮਾਨਤਾਨ, ਜੇ ਕੋਈ ਦੂਰੋਂ ਵੀਰ ਆਉਂਦਾ ਤਾਂ ਮਾਨਤਾਨ ਜ਼ਰੂਰ ਹੋਊਗਾ।
ਠੀਕ ਹੈ ਜੀ।
ਹਾਂ,
ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਠੀਕ ਆ, ਥੋੜ੍ਹਾ ਬਹੁਤਾ ਜੋ ਵੀ ਗੁੰਜਾਇਸ਼ ਹੋਈ ਵਿੱਚੋਂ।
ਜਿੱਡੀ ਵੈੜ ਏਡੀ ਤਾਂ 1.25 ਲੱਖ ਦੀ ਆਮ ਮਾਰਕੀਟ ਚੱਲਣ ਦੀ ਆ।
ਜੀ।
ਪਰ ਜੇ ਆਪਾਂ ਨੂੰ ਭਾਅ 'ਚ ਮਿਲੀ ਤਾਂ ਆਪਾਂ ਭਾਅ 'ਚ ਦੇ ਦੇਣੀ।
ਬਿਲਕੁਲ ਜੀ। ਠੀਕ ਹੈ ਜੀ, ਬਿਲਕੁਲ ਤਸੱਲੀ ਦੇ ਨਾਲ ਇੱਕ ਵਾਰੀ ਵੀਡੀਓ ਦੇਖ ਲਿਓ ਦੋਸਤੋ। ਥਣਾਂ ਦੀ ਜਿਹੜੀ ਆ ਕਈ ਵਾਰ ਹੁੰਦਾ ਵੀ ਚਵਾਈ ਛੋਟਾ ਥਣ ਨਹੀਂ ਕਰਾਉਂਦਾ, ਪਰ ਪੂਰੀ ਮੈਂ ਪਹਿਲਾਂ ਜ਼ਿਕਰ ਕਰਤਾ, ਪੂਰੀ ਲੰਬਾਈ ਦੇ ਵਿੱਚ ਚਾਰੇ ਥਣਾਂ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਛੋਟਾ ਸਾਈਜ਼ ਨਹੀਂ ਹੋਵੇਗਾ, ਬਿਲਕੁਲ ਮੁੱਠੀ ਵਾਲੇ ਤੇ ਲੰਬੇ ਥਣ ਹੈ ਵੈੜ ਦੇ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ, ਵੀਰ ਇਹਦੀ ਕੀ ਡਿਟੇਲ ਆ ਹੁਣ?
ਇਹਦੇ ਥੱਲੇ 19 ਤੋਂ 20 ਲੀਟਰ ਦੁੱਧ ਤਿਆਰ ਹੈ।
ਹਾਂਜੀ।
ਆਪਾਂ 17 ਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂ, ਇਹਦੇ ਮਗਰ ਵੀ ਵੱਛਾ ਵਾ। ਸੂਈ ਨੂੰ ਅੱਜ 17 18 ਦਿਨ ਹੋ ਗਏ।
ਸੂਆ ਕਿੰਨਾ ਜੀ?
ਇਹਦਾ ਦੂਜਾ ਛਿੱਗੀ ਮੂੰਹ, ਛੇ ਦੰਦ, ਹਾਂਜੀ।
ਛਿੱਗੀ ਹੈ, ਦੂਜਾ ਸੂਆ ਹੈ।
ਹਾਂਜੀ।
ਦੂਜਾ ਸੂਆ। ਤੇ ਦਿਨ ਕਿੰਨੇ ਦੱਸੇ ਸੂਈ ਨੂੰ?
ਇਹਨੂੰ ਤੁਸੀਂ 17 18 ਮੰਨ ਕੇ ਚੱਲੋ ਬਿਲਕੁਲ ਜਿਹੜਾ ਸਹੀ ਟਾਈਮ।
ਠੀਕ ਹੈ ਜੀ। ਦੁੱਧ ਵੀ ਥੱਲੇ ਇੰਨਾ ਹੀ ਹੈ, 17 18 ਹੀ ਹੈ?
ਹਾਂ।
ਠੀਕ ਹੈ ਜੀ। ਦੂਜਾ ਸੂਆ ਦੋਸਤੋ, ਮੂੰਹੋਂ ਜਿਹੜੀ ਆ ਦੰਦੋਂ ਆ ਛੇ ਦੰਦ ਆ, ਠੀਕ ਆ। ਤੇ ਥੱਲੇ ਬੱਚਾ ਕੀ ਆ ਕਹਿੰਦੇ?
ਇਹਦੇ ਮਗਰ ਵੱਛਾ।
ਵੱਛਾ, ਮੇਲ ਕਾਫ, ਠੀਕ ਆ, ਮੇਲ ਕਾਫ ਆ।
ਹਾਂਜੀ।
ਤੇ ਵੱਛੀ ਜਿਹੜਾ ਦੋਸਤੋ ਦੂਜਾ ਸੂਆ ਸੂਈ ਆ, ਛੇ ਦੰਦ ਦਾ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਉੱਭਰ ਗਿਆ।
ਤੇ ਕੱਦ ਕਾਠੀ ਜਿਹੜਾ ਦੋਸਤੋ ਵੱਡਾ ਹੈ, ਠੀਕ ਆ, ਫੁੱਲ ਹਾਈਟ ਦੇ ਵਿੱਚ ਆ। ਜਿੱਥੇ ਖਾਸ ਤੌਰ ਤੇ ਕਿਹਾ ਜਾਊਗਾ ਵੀ ਵੱਡੀ ਹਾਈਟ, ਉੱਥੇ ਵੱਡੀ ਹਾਈਟ ਹੋਵੇਗੀ।
ਦੁੱਧ ਲਿਆ ਮੈਂ 23 ਲੀਟਰ ਚੋ ਗਿਆ ਥੱਲੇ, ਇਹਨੇ ਜੀ ਨਹੀਂ ਲਾਇਆ ਆ ਕੇ।
ਹੂੰ ਹੂੰ ਅੱਛਾ ਜੀ, ਠੀਕ ਹੈ।
ਹਾਂ, ਨਾਰਮਲ 23 24 ਲੀਟਰ ਦੁੱਧ ਹੀ ਥੱਲੇ।
ਤੇ ਹੁਣ ਫਿਰ ਉਹ 17 18 ਚ ਆਉਂਦੀ ਪਈ ਹੈ।
ਹਾਂ, ਇਹਨੂੰ ਆਪਣੇ ਕੋਲ ਇਹਨੂੰ ਅੱਜ ਤੀਜਾ ਦਿਨ ਹੈ।
ਹਾਂਜੀ,
ਦੁੱਧ ਕਰ ਜੂਗੀ 22 ਤਾਂ ਨਾਰਮਲ 23 ਕਰ ਜੂਗੀ ਨਾ ਫਿਰ।
ਠੀਕ ਹੈ ਜੀ।
ਹਾਂਜੀ।
ਬਾਕੀ ਚਵਾਈ ਚੂਈ ਚੰਗੀ ਨਾ ਵੀਰ?
ਬਿਲਕੁਲ ਓਕੇ, ਚਵਾਈ ਲੱਗੀ ਨਾ, ਚਾਰੇ ਥਣ ਬਰਾਬਰ ਇੱਕੋ ਜਿਹੇ, ਕੋਈ ਛੱਟਾ ਭੂਰ ਨਹੀਂ।
ਠੀਕ ਹੈ, ਠੀਕ ਹੈ। ਇਹਦਾ ਬੱਚਾ ਵੀ ਹੈ ਕੋਲ ਹੀ ਇੱਥੇ?
ਹਾਂ, ਉਹ ਉੱਥੇ ਵੱਜਾ।
ਕੋਈ ਨੀ, ਬੱਚਾ ਦਿਖਾ ਦਿੰਦੇ ਆ। ਪਹਿਲਾਂ ਵੀਰ ਇਹਨੂੰ ਖੋਲ ਕੇ ਦਿਖਾ ਦਈਏ ਜੀ। ਠੀਕ ਆ।
ਜਸ਼ਨ ਲਈ ਅੱਛਾ ਤਾਂ
ਸੋ ਦੋਸਤੋ, ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਆ, ਠੀਕ ਹੈ ਜੀ, ਛਿੱਗੀ ਮੂੰਹੋਂ ਆ। ਬਾਕੀ ਵੇਰਵਾ ਜਿਹੜਾ ਵੀਰ ਨੇ ਪੂਰਾ ਦੇਤਾ ਵੀ 17 18 ਕੁ ਦਿਨ ਦੀ ਸੂਈ ਆ ਤੇ ਦੁੱਧ ਵੀ ਹੁਣ ਮਤਲਬ ਕਿ 17 18 ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ ਵੀ 20 22 ਲੀਟਰ ਤੇ ਚੱਲਦੀ ਪਈ ਸੀ। ਠੀਕ ਆ। ਕੋਈ ਇੱਕ ਦੋ ਦਿਨ ਜਿਹੜੀ ਘਰੇ ਆਈ ਆ, ਉਹਦੇ ਕਰਕੇ ਜਿਹੜੀ ਰਿਕਵਰੀ ਹੈ ਦੋਸਤੋ ਫਿਰ ਹੋ ਜਾਊਗੀ ਦੁੱਧ ਦੀ। ਬਾਕੀ ਹੁਣ ਮੌਕੇ ਦਾ ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਆ 16 17 17 18 ਲੀਟਰ ਦੀ ਤੁਸੀਂ ਕਰ ਸਕਦੇ ਜੀ। ਠੀਕ ਆ। ਤੇ ਸਮਾਂ ਜਿਹੜਾ ਦੋਸਤੋ ਇੱਕ ਵਾਰੀ ਫਿਰ ਤੁਸੀਂ ਕਨਫਰਮ ਕਰ ਲਓ, 3 ਵੱਜ ਕੇ ਕੋਈ 35 40 40 ਕੁ ਮਿੰਟ ਦਾ, 45 ਕੁ ਮਿੰਟ ਦਾ ਜਿਹੜਾ ਸਮਾਂ ਹੈਗਾ, ਠੀਕ ਆ, ਸ਼ਾਮ ਦਾ। ਤੇ ਵੱਡੇ ਕੱਦ ਕਾਠ ਦੇ ਵਿੱਚ ਆ ਬੱਚਾ ਆ ਦਿਖਾਇਓ, ਆ ਬੱਚਾ ਜੀ, ਠੀਕ ਆ, ਆ ਦੇਖ ਲਓ ਜੀ, ਠੀਕ ਆ। ਇਹ ਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਆ।
ਥੱਲੇ ਪਏ ਨੇ, ਥੱਲੇ ਪਏ ਨੇ, ਥੱਲੇ ਥੱਲੇ ਪਏ।
ਇਹ ਮੇਲ ਕਾਫ ਵੱਛਾ ਦੋਸਤੋ, ਠੀਕ ਆ, ਆ ਦੂਜੇ ਨੰਬਰ ਵਾਲੀ ਵੈੜ ਦੇ ਥੱਲੇ। ਤੇ ਤੁਸੀਂ ਧਿਆਨ ਜ਼ਰੂਰ ਇੱਕ ਵਾਰੀ ਮਾਰ ਲਓ ਇੱਕ ਵਾਰੀ ਫਿਰ, ਠੀਕ ਆ।
ਉਹ ਤੇ ਬੰਦ ਕਰ ਲਈ।
ਤੇ ਕਿੰਨਾ ਵੀਰ ਗਰੁੱਪ ਚ ਮੁੱਲ ਵੀਰ ਇਹਦਾ ਕੀ ਆ?
ਇਹਦਾ 62,000 ਰੁਪਏ।
62,000।
ਹਾਂਜੀ।
ਠੀਕ ਆ ਜੀ। 62,000 ਜਿਹੜਾ ਦੋਸਤੋ ਇਸ ਵੈੜ ਦਾ ਮੁੱਲ ਹੈਗਾ, ਠੀਕ ਆ, ਠੀਕ ਆ। 62,000 ਜਿਹੜੀ ਦੋਸਤੋ ਸੈਕਿੰਡ ਨੰਬਰ ਵਾਲੀ ਵੈੜ ਦਾ ਜਿਹੜੀ ਡਿਮਾਂਡ ਹੈਗੀ ਆ, ਮੁੱਲ ਆ। ਇਸ ਤੋਂ ਬਾਅਦ ਵੀਰ ਅੱਗੇ ਤੀਜੇ ਨੰਬਰ ਤੇ ਆ ਗਈ ਹੈ ਜੀ।
ਹਾਂ, ਇਹ ਮੂੰਹ ਚਾਰ ਦੰਦ ਆ।
ਇਹ ਕੀ ਇਹਦਾ ਸਮਾਚਾਰ ਜੀ? ਚੌਗੀ ਮੂੰਹ।
ਹਾਂ, ਮੂੰਹ ਚੌਗੀ ਆ ਤੇ 24 ਤਰੀਕ ਨੂੰ ਸੂਈ।
ਹਾਂਜੀ,
ਹਾਂ, ਤੇ ਇਹਦੇ ਮਗਰ ਵੱਛੀ ਸੀ ਤੇ ਵੱਛੀ ਮਰ ਗਈ।
ਠੀਕ ਹੈ ਜੀ।
ਹਾਂ,
ਤੇ ਬਿਨ ਬੱਚੇ ਤੋਂ ਹੀ ਹੈ ਨਾ ਜੀ?
ਬਿਨ ਬੱਚੇ ਤੋਂ। ਹਾਂ, ਬੱਚਾ ਤੇ ਆਪਾਂ ਲਾਉਣਾ ਨਹੀਂ।
24 ਅਪ੍ਰੈਲ 24 ਮਾਰਚ ਦੀ ਸੂਈ ਹੈ।
ਹਾਂ, 24 ਮਾਰਚ ਦੀ ਵੀਡੀਓ ਆਪਣੇ ਕੋਲ ਬਣੀ।
ਠੀਕ ਹੈ ਜੀ।
ਹਾਂ,
24 ਮਾਰਚ ਦੀ ਜਿਹੜੀ ਆ ਦੋਸਤੋ ਇਹ ਸੂਈ ਆ, ਠੀਕ ਆ ਜੀ। ਤਕਰੀਬਨ ਕੋਈ 9-10 ਕੁ ਦਿਨ ਦਾ ਸਮਾਂ ਤੁਸੀਂ ਮੰਨ ਸਕਦੇ ਜੀ। ਬੱਚਾ ਸੀਗਾ, ਬੱਚਾ ਜਿਹੜਾ ਮਰ ਚੁੱਕਿਆ। ਤੇ ਵੀਡੀਓ ਆਪਣੇ ਕੋਲ ਆ ਜੀ?
ਵੀਡੀਓ ਆਪਣੇ ਕੋਲ ਹੈ ਜਿੱਦਣ ਦੀ ਸੂਈ।
ਠੀਕ ਆ।
ਹਾਂ, ਦੂਜਾ ਨਾ ਨਾ, ਪਹਿਲੇ ਸੂਏ।
ਸੂਆ ਦੂਜਾ ਹੀ ਹੈ? ਪਹਿਲਣ ਹੈ।
ਹਾਂ ਹਾਂ, ਚੌਗੀ ਮੂੰਹ।
ਚੌਗੀ ਹੈ ਮੂੰਹ? ਮੂੰਹ ਚਾਰ ਦੰਦ ਆ। ਤੇ ਦੁੱਧ ਕਿੰਨਾ ਹਾਜ਼ਰ ਆ ਜੀ?
ਦੁੱਧ 17 ਲੀਟਰ।
17 ਲੀਟਰ।
ਹਾਂਜੀ, ਦੁੱਧ ਤਾਂ ਕਰ ਜੂ 20 22 ਆਰਾਮ ਨਾਲ, 20 ਪਲੱਸ ਜਾਣਾ ਹੀ ਜਾਣਾ ਇਹਨੇ।
ਠੀਕ ਆ, 17 ਲੀਟਰ। ਠੀਕ ਆ ਜੀ। ਅੱਛਾ, ਦਿਨ ਵੀ 10 12 ਕੀ ਹੋਏ ਫਿਰ, 10 11 ਹੈ ਨਾ, 10 11 ਕੁ ਦਿਨ ਜਿਹੜਾ ਸਮਾਂ ਹੋਇਆ।
ਤੇ ਹਾਂ, 10 12 ਦਿਨ।
ਠੀਕ ਆ। ਇਹ ਵੀ ਖੋਲ ਲਈਏ ਜੀ, ਦਿਖਾ ਦਿਓ ਜੀ।
ਠੀਕ ਆ। ਬੱਚੀ ਪਹਿਲਾਂ ਨਾ ਦੋਸਤੋ ਪਲੂਣ ਬੱਚੀ ਸੂਈ ਆ, ਠੀਕ ਆ। ਤੇ ਬੱਚਾ ਵੀਰਾਂ ਦਾ ਵੀ ਕੋਈ ਕਾਰਨ ਬਣਿਆ, ਬੱਚਾ ਮਰ ਗਿਆ ਸੀਗਾ ਵੀ 10 ਤੋਂ 11 10 ਕੁ ਦਿਨ ਸਮਾਂ ਹੋ ਗਿਆ। ਵੀਡੀਓ ਬਕਾਇਦਾ ਜਿਹੜੀ ਆ ਬਣੀ ਆ ਨਾਲ ਬੱਚੇ ਦੀ, ਠੀਕ ਆ। ਉਹ ਤੁਸੀਂ ਜਿਸ ਵੀਰ ਨੇ ਵੀ ਖਰੀਦਣੀ ਆ ਬੇਸ਼ੱਕ ਉਹ ਆਪਣਾ ਘਰੇ ਜਦੋਂ ਵਿਜ਼ਿਟ ਕੀਤੀ ਦੇਖ ਲਿਓ ਬੇਸ਼ੱਕ। ਤੇ ਚਵਾਈ ਜਿਹੜੀ ਤੁਸੀਂ ਕਰ ਸਕਦੇ ਹੋ, ਕੰਪੈਕਟ ਜਿਹਾ ਅਡਰ ਹੈਗਾ, ਬਿਲਕੁਲ ਫਿਕਸ ਅਡਰ ਦੀ ਜਿਹੜੀ ਦੋਸਤੋ ਇਹ ਵੱਛੀ ਆ, ਠੀਕ ਆ। ਤੇ ਹਾਈਟ ਫੁੱਲ ਆ ਤੇ ਪਿਓਰਿਟੀ ਵਿੱਚ ਜਾਤ ਵਿੱਚ ਪੂਰੀ ਹੈਗੀ ਆ, ਠੀਕ ਆ। HF ਜਾਤ ਆ। ਤੇ ਆਹ ਕਰ ਸਕਦੇ ਹੋ ਚੈੱਕ ਜੀ, ਠੀਕ ਹੈ। ਆਹ ਥਣ ਥੁਣ ਦਾ ਸਾਈਜ਼ ਦੇਖ ਲਓ, ਬਿਲਕੁਲ ਜਿਹੜੇ ਦੋਸਤੋ ਚੌਵੇਂ ਥਣ ਜਿਹੜੇ ਆ ਵਿੱਥਾਂ ਵਿਰਲਾਂ ਨੇ, ਸਾਈਜ਼ ਆ ਬਿਲਕੁਲ ਇੱਕੋ ਜਿਹਾ ਹੈਗਾ, ਮੁੱਠੀ ਵਾਲੇ ਥਣ। ਹਾਂਜੀ, ਤੋਰ ਲਓ ਭਾਜੀ। ਠੀਕ ਹੈ ਜੀ। ਅੱਛਾ ਵੀਰ ਗੁਰਪ੍ਰੀਤ, ਚਵਾਈ ਚੁਵਾਈ ਵਧੀਆ ਲੱਗੀ ਇਹਨੂੰ ਵੀ?
ਬਿਲਕੁਲ ਇੱਕ ਨੰਬਰ ਦੀ।
ਤੇ 17 ਕੁ ਲੀਟਰ ਦੱਸਿਆ ਨਾ ਦੁੱਧ ਜਿਹੜਾ ਬਿਲਕੁਲ ਤਿਆਰ ਆ।
ਹਾਂ, ਹੁਣ ਰੈਡੀ ਜਿਹੜਾ ਹੋਵੇ 18 ਹੋ ਜੇ, 19 ਹੋ ਜੇ, ਪਰ ਹੁਣ ਆਪਾਂ 17 ਲੀਟਰ ਚਵਾਵਾਂਗੇ।
ਠੀਕ ਆ। ਤੇ ਮੁੱਲ ਵੀਰ ਇਹਦਾ ਕਿੰਨਾ?
ਇਹਦਾ ਰੁਪਈਆ ਲੈਣ ਦੇਣ 58,000।
54 ਜੀ?
58,000 ਰੁਪਈਆ।
58, ਸੌਰੀ, 58,000 ਜਿਹੜਾ ਦੋਸਤੋ ਲੈਣ ਦੇਣਾ, ਠੀਕ ਆ।
ਹਾਂਜੀ। ਹਾਂ, ਚ ਮਾਨਤਾਨ ਕਰਾਂਗੇ।
ਤੇ ਮਾਨਤਾ ਨਾਲ ਦਾ ਵੀਰਾਂ ਦਾ ਵਿੱਚੋਂ ਹੋ ਜਾਏਗਾ, ਠੀਕ ਆ। ਹਾਈਟ ਫੁੱਲ ਹੈਗੀ ਆ ਬੈਟ ਦੀ, ਠੀਕ ਆ। ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਵਾਧੇ ਬੰਦੀ ਆ ਵੀ ਅੱਗੇ ਹੈ ਪਹਿਲਾਂ ਨਾ, ਠੀਕ ਹੈ ਜੀ। ਪਹਿਲਾ ਸੂਏ ਸੂਈ ਆ ਤੇ 58,000 ਜਿਹੜੀ ਕੀਮਤ ਆ। ਇਸ ਤੋਂ ਬਾਅਦ ਵੀਰ ਅਗਲੀ ਵੈੜ ਇਹ।
ਅਗਲੀ ਇਹਦੇ ਥੱਲੇ 14 ਲੀਟਰ ਹੁਣ ਇਹਨੂੰ ਅੱਜ ਨਾੜੂ ਨਾਲ ਹੈ ਵੱਛੇ ਤੇ।
ਅੱਛਾ ਜੀ।
12-13 ਦਿਨ ਇਹਨੂੰ ਹੋ ਗਏ ਸੂਈ ਨੂੰ, ਤੀਜੇ ਸੂਏ ਸੂਈ ਹੈ।
ਤੀਜਾ ਸੂਆ।
ਹਾਂਜੀ।
ਤੀਜੇ ਸੂਏ ਗਾਂ ਜਿਹੜੀ ਦੋਸਤੋ, ਠੀਕ ਆ।
ਹਾਂ, ਇਹਦਾ ਜਿਹੜਾ ਅਗਲਾ ਥਣ ਹੈ ਨਾ, ਉਹ ਚੋਂ 4 ਤੋਂ 5 ਧਾਰਾਂ ਘੱਟ ਹੈ।
ਤੇ ਹਾਂ, ਅਗਲੇ ਦੇ ਵਿੱਚ ਬਹਿਣੀ ਵਾਲਾ ਜੀ ਅਗਲਾ।
ਹਾਂ, ਅਗਲੇ ਦੇ। ਹਾਂ, ਕਿਉਂਕਿ ਭਾਵੇਂ ਜੇ ਪਤਾ ਨਹੀਂ ਲੱਗਣਾ, ਪਰ ਆਪਾਂ ਦੱਸਣਾ ਵਾ।
ਬਿਲਕੁਲ।
ਹਾਂ, 4 ਤੋਂ ਸਿਰਫ 5 ਧਾਰਾਂ।
ਠੀਕ ਆ। ਦਿਨ ਕਿੰਨੇ ਦੱਸਿਆ ਜੀ ਸੂਈ ਨੂੰ?
ਇਹਨੂੰ 12 13।
12-13 ਦਿਨ।
ਹਾਂਜੀ, 14 ਲੀਟਰ।
ਕਿੰਨਾ ਹੁਣ ਦੁੱਧ ਹਾਜ਼ਰ ਥੱਲੇ? 14 ਲੀਟਰ। ਆਹ ਕਰੋ ਚੈੱਕ ਜੀ, ਠੀਕ ਹੈ। 14 ਲੀਟਰ ਦੀ ਆ ਚਵਾਈ ਜਿਹੜੀ ਦੋਸਤੋ ਤੁਸੀਂ ਇਸ ਗਾਂ ਦੇ ਥੱਲਿਓਂ ਕਰ ਸਕਦੇ ਜੇ। ਤੇ ਬਾਕੀ ਆਹ ਥਣ ਹਵਾਨਾ ਜੇ, ਆਹ ਬੋਡੀ ਬਣਤਰ ਤੇ ਪਿੱਛੇ ਮੇਲ ਕਾਫੀ ਹੈ ਨਾ ਜੀ, ਵੱਛਾ ਮਗਰ, ਠੀਕ ਆ, ਵੱਛਾ ਹੈ, ਠੀਕ ਆ।
ਹਾਂਜੀ, ਚਵਾਈ ਇਹਦੀ ਬਹੁਤ ਵਧੀਆ ਲੱਗੀ,
ਚਵਾਈ ਚੰਗੀ ਭਰਾ?
ਬਹੁਤ ਜ਼ਿਆਦਾ ਵਧੀਆ।
ਠੀਕ ਆ। ਮਤਲਬ ਕਿ ਕਿੰਨੇ ਕੁ ਤੇ ਚੱਲਣ ਦੀ, 15 16 ਕਿ 14 ਕਿ ਦੱਸਿਆ ਜੀ?
ਹਾਂ, ਕੋਈ ਛੱਟਾ ਨਹੀਂ। ਹਾਂ, 14 ਜਿਹੜਾ, ਹਾਂ, ਆਪਾਂ ਬਣਾ ਕੇ ਦੇ ਸਕਦੇ ਹਾਂ।
14 ਲੀਟਰ। ਠੀਕ ਹੈ ਜੀ। ਬਾਕੀ ਵੀਰ ਗੁਰਪ੍ਰੀਤ ਕਿੰਨਾ ਕੁ ਮੁੱਲ ਵੀਰ ਇਹਦਾ?
ਹਾਂ, ਬਿਲਕੁਲ ਤਿਆਰ। ਇਹਦਾ ਬਿਲਕੁਲ ਜਾਇਜ਼ ਆਪਾਂ ਲੈਣ 31,000 ਰੁਪਈਆ।
31,000।
ਹਾਂਜੀ, ਉਹਦੇ ਚ ਮਾਨਤਾਨ ਕਰ ਦਾਂਗੇ।
ਠੀਕ ਹੋ। ਖੋਲ੍ਹ ਕੇ ਵੀਰ ਇਹਨੂੰ ਵੀ ਖੋਲ ਕੇ ਦਿਖਾ ਦਈਏ ਜੀ।
ਸੂਆ ਜਿਹੜਾ ਦੋਸਤੋ ਤੀਜਾ ਹੈਗਾ, ਠੀਕ ਆ।
ਦੁੱਧ ਪੀਣ ਲਈ ਬਹੁਤ ਵਧੀਆ ਜੀ।
ਤੇ ਬਾਕੀ 14 ਲੀਟਰ ਜਿਹੜਾ ਬਿਲਕੁਲ ਥੱਲੇ ਕਿਸੇ ਵੀਰ ਨੇ ਆਣ ਕੇ ਚੋ ਲੈਣਾ। ਥੋੜੇ ਜ਼ਖਮ ਜਿਹੇ ਪੈਰਾਂ ਤੇ ਵਿਖਾਉਂਦੀ ਹੈ ਜੇ।
ਇਹ ਹੁਣ ਲਾਉਣ ਲੱਗਿਆ ਹੋਇਆ।
ਅੱਛਾ ਜੀ।
ਹਾਥੀ ਦੇ ਨਾ ਮਗਰ ਉਹ ਲੱਗਾ ਨਹੀਂ ਸਰੀਆ।
ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਤੋਰ ਜਿਹੜੀ ਹੈਗੀ ਦੋਸਤੋ, ਚਾਲ ਢਾਲ ਆ ਬਿਲਕੁਲ ਤੁਸੀਂ ਵੇਖ ਲਓ। ਤੇ ਹਵਾਨਾ ਜਿਹੜਾ ਬਿਲਕੁਲ ਪੱਧਰ ਵਿਖਾਉਂਦੀ ਹੈ ਤੇ ਥਣ ਥੁਣ ਦਾ ਸਾਈਜ਼ ਬਿਲਕੁਲ ਚੰਗਾ ਮੋਟਾ ਗੁੱਲ ਥਣ ਆ, ਜਿਹੋ ਜਿਹਾ ਨਾਰਮਲੀ ਆਪਾਂ ਸਾਹੀਵਾਲ ਵਹਿੜਾਂ ਦੇ ਵਿੱਚ ਵੇਖ ਲੈਂਦੇ ਆ ਥਣ, ਉਹੋ ਜਿਹੇ ਥਣ ਦੀ ਕੁਆਲਿਟੀ ਆ। ਅੱਛਾ ਗੋਪੀ ਵੀਰੇ, ਕਿੰਨਾ ਕਿਹਾ ਸੀ? 31,000?
31,000 ਰੁਪਇਆ।
31,000।
ਹਾਂਜੀ।
ਹਾਂ ਨਾਲ ਹੀ ਹੈ ਕਿ ਹੋ ਜੂ ਗੁੰਜਾਇਸ਼?
ਨਹੀਂ, ਵਿੱਚੋਂ ਮਾਣ ਤਾਨ ਕਰਾਂਗੇ।
ਠੀਕ ਹੈ।
ਹਾਂ।
ਤੇ ਬਾਕੀ ਚਵਾਈਆਂ ਚੁਵਾਈਆਂ ਸੋਹਣੀਆਂ ਲੱਗੀਆਂ।
ਬਿਲਕੁਲ ਓਕੇ, ਚਵਾਈ ਵੱਲੋਂ ਨਹੀਂ ਕੋਈ ਲਾਮਾ।
ਠੀਕ ਠੀਕ ਹੈ ਜੀ।
ਹਾਂਜੀ।
ਹਾਂ, ਠੀਕ ਹੈ ਗੁਰਪ੍ਰੀਤ ਵੀਰੇ, ਜਿਹੜੇ ਸੰਪਰਕ ਨੰਬਰ ਨੇ ਜ਼ਰੂਰ ਆਪਣੇ ਦੱਸ ਦਿਓ ਜੀ।
99157 80777।
ਹਾਂਜੀ। ਠੀਕ ਹੈ ਜੀ।
98771 84848।
ਠੀਕ ਹੈ ਜੀ। ਸੋ ਦੋਸਤੋ, ਇਹ ਦੋਨੋਂ ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ ਆ ਵੀਰ ਗੁਰਪ੍ਰੀਤ ਸਿੰਘ ਦੇ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਹਿੜ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਖਾਸ ਤੌਰ ਤੇ ਹੱਕ ਸਮਝ ਕੇ ਆਪਦੀ ਚੁਵਾਈ ਕਰ ਸਕਦੇ ਹੋ, ਇੱਕ ਇੱਕ ਟਾਈਮ ਦੀ, ਦੋ ਟਾਈਮ ਦੀ, ਠੀਕ ਹੈ ਜੀ। ਆਪਣੀ ਨਿਰਖ ਪਰਖ ਕਰਨ ਤੋਂ ਬਾਅਦ ਤੁਸੀਂ ਜਿਹੜਾ ਵੀਰ ਗੁਰਪ੍ਰੀਤ ਦੇ ਨਾਲ ਸੌਦਾ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।